ਇਹ ਹੈਂਡਬੈਗ ਆ ਜੀ ਜਿਹੜਾ ਸਾਰਾ ਸਟਾਕ ਨਵਾਂ ਆਇਆ ਹੋਇਆ ਇਸ ਸੀਜ਼ਨ ਦਾ। ਆਹ ਦੇਖ ਲਓ ਤੁਸੀਂ, ਸਾਰਿਆਂ 'ਚ ਕਲਰ ਵੀ ਮਿਲ ਜਾਣਗੇ, ਦੋ ਦੋ ਤਿੰਨ ਤਿੰਨ ਕਲਰ ਆ ਗਏ, ਕਿਸੇ 'ਚ ਪੰਜ ਕਲਰ ਵੀ ਹੈਗੇ। ਠੀਕ ਹੈ ਜੀ, ਸਾਰੇ ਲੈਦਰ ਦੇ ਹੈਂਡਬੈਗ ਹੈਗੇ ਤੇ ਇਹਨਾਂ ਦੀ ਜਿਹੜੀ MRP ਹੈਗੀ 27, 28। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬੜੀ ਵਧੀਆ ਧੁੱਪ ਨਿਕਲੀ ਅੱਜ। ਇਹ ਮੁੰਡਿਆਂ ਨੇ ਕਦੇ ਚਾਹ ਦੀ ਸੇਵਾ ਲਾਈ ਐ। ਸੰਦੀਪ ਜੀ ਹੋਣੇ ਅਜੇ ਰਜਾਈ ਛੱਡ ਨਹੀਂ ਰਹੇ।
ਫੋਟੋ ਐਡਿਟ ਕਰ ਰਹੇ ਨੇ।
ਹੈਂ? ਪ੍ਰੋਫੈਸ਼ਨਲ ਫੋਟੋ ਐਡੀਟਰ ਆ ਬਾਬਾ ਉਹ।
ਸਨੈਪ ਤੇ ਸਟੋਰੀ,
ਬੇਇੱਜ਼ਤੀ ਨਾ ਕਰਿਆ ਕਰੋ ਯਾਰ ਮੈਨੂੰ। ਇਹਦੇ ਭੋਲੇ ਚਿਹਰੇ ਤੇ ਨਾ ਤਰਸ ਬਹੁਤ ਆਉਂਦਾ, ਤੁਸੀਂ ਬੇਇੱਜ਼ਤੀ ਨਾ ਕਰਿਆ ਕਰੋ।
ਚਾਹ ਪੀਂਗਾ?
ਆ ਦੇਖੋ, ਇਹਨੇ ਔਲੇ ਤਲੇ ਸੀਗੇ ਪਰ ਕਿਸੇ ਨੇ ਨਹੀਂ ਖਾਧੇ ਯਾਰ, ਇੰਨੀ ਇਹਦੀ ਉਹ ਕਰਦੇ ਹੋ ਨਾ ਔਲਿਆਂ ਦੀ।
ਨਾਲੇ ਕਹਿਣਗੇ ਸਾਲੇ ਆ ਕੀ ਕਰਦੇ, ਗੰਦ ਪਾ ਰੱਖਿਆ ਇਹਨਾਂ ਨੇ। ਰੋਟੀ ਖਾਂਦੇ ਮੇਰੇ। ਤੂੰ ਕਿੱਥੇ ਚੜ੍ਹਦਾ ਜਾਂਦਾ? ਇੱਥੇ ਬਈ ਨਾ ਹੋਵੇ ਚੱਲ ਬਾਈ।
ਕੰਮ ਤੇ ਨਹੀਂ ਜਾਣਾ ਪਹਿਲੇ, 9:45 ਹੋ ਗਏ, ਅੰਦਰ ਨਹੀਂ ਵੜਦੇ, ਤੁਰੇ ਜਾਂਦੇ ਹੋਗੇ।
ਮੈਂ ਨਹੀਂ ਜਾਣਾ ਕੰਮ ਤੇ ਜਾ ਕੇ, ਮੈਂ ਨਹੀਂ ਜਾਣਾ।
ਸਾਰੇ ਨੌਜਵਾਨ ਤਿਆਰ ਹੋ ਗਏ ਜੀ, ਕਹਿੰਦੇ ਬਿਨਾਂ ਨਹਾਤੇ ਤੋਂ। ਗੱਭਰੂ ਦੇਖ ਕਿੰਨਾ ਸੋਹਣਾ ਲੱਗ ਰਿਹਾ। ਕੱਲ੍ਹ ਨਹਾ ਲਿਆ ਸੀ ਬਾਬਾ? ਹੈਂ? ਅੱਜ ਰਾਤ ਨੂੰ ਨਹਾਤੇ ਸੀ ਹਨਾ? ਆਪਾਂ ਵੀ ਨਹੀਂ ਅੱਜ ਨਹਾਤੇ ਬਾਈ।
ਓਏ, ਕਿਹੜਾ ਸਕੂਲ ਆ ਯਾਰ?
ਆਏ ਹਾਏ ਹਾਏ ਹਾਏ, ਤੇਰੀ ਸ਼ਕੀਨੀ। ਬੂਟ ਬੂਟ ਬਾਬਾ ਚਮਕਾ ਮਾਰੀ ਜਾਂਦੇ ਆ ਓਏ। ਇੰਨਾ ਕਹਿਰ ਨਾ ਕਮਾਇਆ ਕਰ ਚੰਦਰਿਆ ਤੂੰ। ਸਟਿਲਾ ਟੋਜ ਵਾਲੇ ਤੇਰੇ ਫੈਨ ਹੋ ਜਾਣਗੇ। ਤੇ ਇੱਕ ਬਾਈ ਸਾਡੇ ਕੋਲੇ ਕੂਪਨ ਜੇ ਪਏ ਹੈਗੇ ਆ, ਜੇ ਉਹ ਮੂੰਹ ਅੱਡਾਂ ਕੋਲੇ ਕਿਸੇ ਨੇ ਜਾਣਾ ਹੋਇਆ ਤੇ 15% ਆਫ ਦਵਾ ਦੇਣਗੇ ਕਹਿੰਦੇ ਮੁੰਡੇ। ਫਲੈਟ 15%। ਬਾਬਾ, ਇਹ ਇਹਨਾਂ ਦੀ ਵੈਲਿਡਿਟੀ ਤਾਂ ਹੈਗੀ ਆ ਨਾ? 30 ਅਪ੍ਰੈਲ ਤੱਕ ਹੈ।
ਆਪਦਾ ਬਾਅਦ ਚੱਲੀਏ।
ਐ ਨਾ ਯਾਰ, ਰੋਅਬ ਨਾ ਮਾਰਿਆ ਕਰ ਯਾਰ ਵਿਚਾਰੇ, ਮੈਨੂੰ ਤਰਸ ਆ। ਓਏ ਭੋਲਿਆ।
ਕਦੋਂ ਦਾ ਠਾਇਆ ਇਹਨੂੰ, ਹਜੇ ਤੱਕ ਤਿਆਰ ਨਹੀਂ ਹੋਇਆ।
ਠੀਕ ਆ ਬਾਬਾ, ਧਿਆਨ ਨਾਲ ਜਾਓ ਯਾਰ, ਮੈਨੂੰ ਫਿਕਰ ਬਹੁਤ ਰਹਿੰਦੀ ਆ ਤੁਹਾਡੀ। ਠੀਕ ਆ, ਓਕੇ। ਆਂਟੀ ਜੀ, ਸਤਿ ਸ੍ਰੀ ਅਕਾਲ। ਲੈ ਵੀ ਬਹੁਤ ਟਾਈਮ ਬਾਅਦ ਅੱਜ ਦਾਸ ਦੀ ਡਿਊਟੀ ਲੱਗੀ ਆ ਚਾਹ ਬਣਾਉਣ ਤੇ। ਤੇ ਕਹਿੰਦੇ ਗੁੜ ਵਾਲੀ ਚਾਹ ਪੀਣਗੇ ਮੁੰਡੇ। ਇਹ ਕਰਨਗੇ ਨੰਗ ਮੇਰੇ ਸਾਲੇ, ਤਨਖਾਹ ਤਾਂ ਪਹਿਲਾਂ ਹੀ ਘੱਟ ਆਉਂਦੀ ਐ, ਮਹਿੰਗੀਆਂ ਚਾਹਾਂ ਲਿਆਉਣ ਲੱਗ ਗਏ। ਇਹ ਮਾਰਨਗੇ ਸੱਟਾਂ, ਹਟਦੇ ਨਹੀਂ ਜ਼ਾਲਮ। ਤੇ ਅੱਜ ਤੁਹਾਨੂੰ ਬਾਈ ਚਾਹ ਬਣ ਜਾਣ ਦਿਓ, ਇਹ ਤੋਂ ਬਾਅਦ ਆਪਣੇ ਕੋਲੇ ਸਟਾਕ ਬਹੁਤ ਨਵਾਂ ਆਇਆ ਹੋਇਆਗਾ ਹੈਂਡਬੈਗਾਂ ਦਾ, ਐਲਟੀਆਂ ਵਾਸਤੇ। ਦਿਖਾਵਾਂਗੇ ਸੋਹਣੇ ਸੋਹਣੇ ਹੈਂਡਬੈਗ ਬਹੁਤ ਆਏ, ਬਹੁਤ ਕਲੈਕਸ਼ਨ ਪੂਰੇ ਆਊਟਲੈਟ ਚੋਂ, ਪੂਰੇ ਬਠਿੰਡੇ ਚੋਂ ਤੁਹਾਨੂੰ ਕਿਤੇ ਨਹੀਂ ਮਿਲਣੀ, ਐਨੀ ਕਲੈਕਸ਼ਨ ਆਈ ਹੋਈ ਹੈਗੀ।
ਚਾਹ ਚੂ ਪੀ ਲਈਏ ਕਰਾਂ, ਸਰੀਰ ਕਰ ਲਈਏ ਥੋੜਾ ਜਿਹਾ ਕਾਇਮ। ਇਹ ਹੈਂਡਬੈਗ ਆ ਜੀ ਜਿਹੜਾ ਸਾਰਾ ਸਟਾਕ ਨਵਾਂ ਆਇਆ ਹੋਇਆ ਇਸ ਸੀਜ਼ਨ ਦਾ। ਆਹ ਦੇਖ ਲਓ ਤੁਸੀਂ, ਸਾਰਿਆਂ 'ਚ ਕਲਰ ਵੀ ਮਿਲ ਜਾਣਗੇ, ਦੋ ਦੋ ਤਿੰਨ ਤਿੰਨ ਕਲਰ ਆ ਗਏ, ਕਿਸੇ 'ਚ ਪੰਜ ਕਲਰ ਵੀ ਹੈਗੇ। ਠੀਕ ਹੈ ਜੀ, ਸਾਰੇ ਲੈਦਰ ਦੇ ਹੈਂਡਬੈਗ ਹੈਗੇ। ਤੇ ਇਹਨਾਂ ਦੀ ਜਿਹੜੀ MRP ਹੈਗੀ 2700-2800 ਤੋਂ ਲੈ ਕੇ 3500 ਤੱਕ ਆ, ਲਾਸਟ 3500 ਤੱਕ। ਜਿਹੜੇ ਅਲੱਗ ਪਏ, ਸਾਰਿਆਂ ਦੀ MRP ਅਲੱਗ-ਅਲੱਗ ਆ। ਇਹਨਾਂ ਦੀ 7999, 8000 ਰੁਪਏ MRP, ਜਿਹੜੇ ਤੁਸੀਂ ਆ ਹੁਣ ਦੇਖਿਆ ਨਾ। ਵਿੱਚ ਆ ਕੁਛ 3000 ਵਾਲੇ, 2500, 3000, 2000, ਸਾਰਿਆਂ ਦੀ MRP ਬਈ ਅਲੱਗ-ਅਲੱਗ ਆ ਗਈ ਸਭ ਦੀ। ਕੋਈ 1500 ਦਾ ਵੀ ਪੈਂਦਾ ਗਾ। ਪਰ ਜਿਹੜੇ ਇਸ ਟਾਈਪ ਦੇ ਬੈਗ ਆ ਜਿਹੜੇ ਤੁਸੀਂ ਹੁਣ ਦੇਖੀ ਜਾਂਦੇ ਹੋ, ਇਹ 2700-2800 ਤੋਂ ਲੈ ਕੇ 3500 ਰੁਪਏ ਤੱਕ ਪੈਂਦੇ ਹੈਗੇ। ਸਾਰਾ ਸਟਾਕ ਨਵਾਂ ਆਇਆ, ਡਿਸਪਲੇ ਸਾਰੀਆਂ ਭਰੀਆਂ ਪਈਆਂ। ਬਹੁਤ ਕਲੈਕਸ਼ਨ ਆ ਬਾਈ, ਇੰਨੀ ਕਲੈਕਸ਼ਨ ਤੁਹਾਨੂੰ ਕਿਤੇ ਨਹੀਂ ਮਿਲਣੀ, ਪੂਰੇ ਆਊਟਲੈਟ ਚੋਂ ਕਿਤੇ ਨਹੀਂ ਮਿਲਣੀ। ਤੇ ਆਪਣੇ ਜਿਹੜੇ ਛੋਟੇ ਕਲੱਚ ਵਗੈਰਾ ਹੁੰਦੇ ਆ, ਪਾਰਟੀ ਵੇਅਰ ਕਲੱਚ ਹਨਾ, ਇਹ ਇਹਨਾਂ ਦੀ ਰੇਂਜ 700-800 ਤੋਂ ਸਟਾਰਟ ਹੋ ਜਾਂਦੀ ਹੈਗੀ ਤੇ 2000, 3000, 6000, 7 ਤੱਕ, 7000 ਤੱਕ ਆ ਇਹ ਸਾਰੇ। ਲਓ ਬਈ ਮੁੰਡਿਆ, ਚੱਲ ਗਏ ਘਰੇ। ਮੂੰਹ ਸਰੀ ਬਾਬਾ, ਬਾਬਾ ਠੰਡਾ ਨਾ, ਜ਼ਰੂਰੀ ਹੈ ਮੂੰਹ ਵਲੇਟਣਾ। ਉਹ ਬਾਬਾ ਜੀ ਆ ਗਏ ਘਰੇ 10 ਦਿਨਾਂ ਬਾਅਦ। ਅੱਜ 10 ਦਿਨਾਂ ਬਾਅਦ ਘਰ ਦੀ ਫੇਰੀ ਪਾਈ ਆ ਤੇ ਲੈਨੇ ਆ ਘਰਦਿਆਂ ਤੋਂ ਗਾਲਾਂ ਥੋੜੀਆਂ ਹੀ ਆ ਤੇ ਰੋਟੀਆਂ ਰੂਟੀਆਂ ਖਾ ਕੇ ਫਿਰ ਸੌਂਦੇ ਆ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।